ਖੜ੍ਹੇ ਆ ਜੀ ਮੁਕਤਸਰ ਸਾਹਿਬ ਤੇ ਇਹ ਹੈਗਾ ਜੀ ਰੇਲਵੇ ਸਟੇਸ਼ਨ ਰੋਡ ਤੇ ਨਾਲ ਹੈ ਜੀ ਰਜਿੰਦਰਾ ਬੱਚਿਆਂ ਦਾ ਹਸਪਤਾਲ। ਤੇ ਇੱਥੇ ਸਾਨੂੰ ਭਰਾਵਾਂ ਨੇ ਰਿਕਮੈਂਡ ਕੀਤੀ ਸੀ ਕਿ ਇੱਥੇ ਬਹੁਤ ਹੀ ਬੈਸਟ ਜਿਹੜੀ ਆ ਬਰਫੀ ਮਿਲਦੀ ਹੈ ਜੀ, ਤੇ ਤਾਂ ਕਰਕੇ ਫਿਰ ਅਸੀਂ ਸਫ਼ਰ ਜਿਹੜਾ ਬਰਫੀ ਦਾ ਸਫ਼ਰ ਵੀ ਨਾਲ ਲੈ ਕੇ ਸ਼ੁਰੂ ਹੋ ਗਿਆ ਜੀ। ਸ਼੍ਰੀ ਮੁਕਤਸਰ ਸਾਹਿਬ ਪਹੁੰਚ ਗਏ ਆ ਤੇ ਆਓ ਤੁਹਾਨੂੰ ਹੁਣ ਲੈ ਕੇ ਚੱਲਦੇ ਆ। ਇੱਕ ਬਿਲਕੁਲ ਛੋਟੀ ਜਿਹੀ ਦੁਕਾਨ ਆ ਜੀ, ਤੇ ਇਹ ਆ ਦੁਕਾਨ, ਇਹ ਹੈਗਾ ਜੀ ਬੇਦੀ ਸਵੀਟ ਹਾਊਸ। ਇਹ ਬੇਦੀ ਦੇ ਨਾਂ ਤੇ ਬਹੁਤ ਮਸ਼ਹੂਰ ਆ ਬੇਦੀ ਦੀ ਬਰਫੀ। ਇੱਥੇ ਬਾਈ ਹੁਣੀ ਕਈ ਕੁਝ ਬਣਾਉਂਦੇ ਨੇ ਤੇ ਬਣਾਉਂਦੇ ਕੀ ਕੀ ਨੇ, ਆਹ ਕਾਊਂਟਰ ਦਿਖਾਵਾਂ ਤੁਹਾਨੂੰ ਪਹਿਲਾਂ। ਇੱਕ ਛੋਟਾ ਜਿਹਾ ਕਾਊਂਟਰ ਆ ਜਿਹਦੇ ਵਿੱਚ ਬਰਫੀ ਵਗੈਰਾ ਸਜਾਈ ਹੁੰਦੀ ਇਹਨਾਂ ਨੇ, ਸਮਾਨ ਹੁੰਦਾ। ਕੋਈ ਇੱਥੇ ਇਹ ਨਹੀਂ ਵੀ ਮੰਨ ਲਓ ਵੀ ਏਸੀ ਲੱਗੇ ਹੋਣ, ਵੱਡੇ ਵੱਡੇ ਕਾਊਂਟਰ ਬਣੇ ਹੋਣ, ਉਹ ਕੋਈ ਨਹੀਂ ਇੱਥੇ ਹੈਗਾ ਜੀ ਇਸ ਚੀਜ਼ ਦਾ। ਆਹ ਪਲੇਟਾਂ ਚੈੱਕ ਕਰੋ, ਪਲੇਟਾਂ ਦੇ ਵਿੱਚ ਸਮਾਨ ਲੱਗਿਆ ਹੋਇਆ, ਉੱਪਰ ਪਿੰਨੀਆਂ ਪਈਆਂ ਹੋਈਆਂ ਨੇ ਤੇ ਆਹ ਚੈੱਕ ਕਰੋ। ਤੇ ਇੱਧਰ ਨੇ ਬਾਈ ਹੁਣੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਭਾਜੀ ਕੀ ਹਾਲ ਚਾਲ ਆ ਜੀ?
ਠੀਕ ਠਾਕ ਜੀ, ਵਧੀਆ ਜੀ।
ਪਹਿਲਾਂ ਜਦ ਤੁਸੀਂ ਮਾਈਕ ਲੈ ਲਓ ਜੀ।
ਹਾਂ,
ਹਾਂਜੀ ਭਾਜੀ ਕੀ ਹਾਲ ਚਾਲ?
ਸਤਿ ਸ਼੍ਰੀ ਅਕਾਲ ਜੀ, ਬਹੁਤ ਵਧੀਆ ਜੀ, ਠੀਕ ਠਾਕ।
ਚਲੋ ਬਹੁਤ ਵਧੀਆ ਜੀ। ਭਾਜੀ ਮੈਨੂੰ ਹੁਣ ਦਾ ਸਭ ਤੋਂ ਪਹਿਲਾਂ ਆਪਾਂ ਐਡਰੈਸ ਦੱਸੀਏ ਵੀ ਇਹ ਸ਼੍ਰੀ ਮੁਕਤਸਰ ਸਾਹਿਬ ਦੀ ਕਿਹੜਾ ਐਡਰੈਸ ਆ ਭਾਜੀ ਇਹ?
ਇਹ ਹੈ ਜੀ ਰੇਲਵੇ ਰੋਡ ਤੇ, ਨੀਅਰ ਰਜਿੰਦਰਾ ਬੱਚਾ ਹਸਪੀਟਲ ਹੈ ਜੀ।
ਅੱਛਾ ਜੀ
ਬੇਦੀ ਸਵੀਟ ਹਾਊਸ ਦੀ ਦੁਕਾਨ ਦਾ ਨਾਮ ਹੈ, ਬੇਦੀ ਸਵੀਟ ਹਾਊਸ।
ਜੀ, ਬੇਦੀ ਸਵੀਟਸ, ਸਵੀਟਸ ਹਾਊਸ, ਕਿਆ ਬਾਤ ਹੈ ਭਾਜੀ।
ਹਾਂਜੀ,
ਕੀ ਕੀ ਬਣਾਉਂਦੇ ਕੀ ਕੀ ਹੋ, ਤੁਹਾਡੀ ਖਾਸ ਗੱਲਾਂ ਬੜੀਆਂ ਪਤਾ ਲੱਗਿਆ ਸੀ।
ਇਹ ਆਪਣੇ ਕੋਲ ਸਾਰਾ ਸਮਾਨ ਹੁੰਦਾ ਜਿਹੜਾ ਦੇਸੀ ਘਿਓ ਦਾ ਬਣਿਆ ਹੁੰਦਾ ਜੀ, ਤੇ ਸਪੈਸ਼ਲ ਆਪਣੀ ਬਰਫੀ ਹੁੰਦੀ ਹੈ ਜੀ, ਵੇਸਣ ਵਾਲੀ, ਖੋਏ ਵਾਲੀ, ਪਿਸਤੇ ਵਾਲੀ।
ਅੱਛਾ ਜੀ, ਹੂੰ, ਅੱਛਾ ਜੀ,
ਤੇ ਹੁਣ ਜਿਵੇਂ ਮੌਸਮ ਸ਼ੁਰੂ ਹੋ ਗਿਆ, ਗਜਰੇਲਾ ਸ਼ੁਰੂ ਹੋ ਜਾਊਗਾ, ਪਿੰਨੀਆਂ ਤਾਂ ਤੁਹਾਨੂੰ ਮੈਂ ਦਿਖਾਈ ਆ, ਤੇ ਜਾਂ ਪੰਜੀਰੀ ਸ਼ੁਰੂ ਹੋ ਜਾਂਦੀ ਹੈ ਜੀ ਗਾਂਹ, ਇਹ ਸਮਾਨ ਬਣਾਈਦਾ ਜੀ, ਜਾਂ ਜਲੇਬੀਆਂ ਹੁੰਦੀਆਂ ਫਿੱਕਿਆਂ ਦੀ।
ਹੂੰ ਹੂੰ, ਫਿੱਕੀ ਜਲੇਬੀ
ਹਾਂਜੀ, ਦੁੱਧ 'ਚ ਪਾਉਣਾ।
ਦੁੱਧ ਵਿੱਚ ਪਾਉਣ ਲਈ ਸਪੈਸ਼ਲ, ਕਿਆ ਬਾਤ ਹੈ।
ਹਾਂਜੀ, ਸਪੈਸ਼ਲ।
ਤੇ ਡੇਲੀ ਭਾਜੀ ਕਿੰਨੇ ਬਣਾਉਂਦੇ ਸਮਾਨ ਤੁਸੀਂ ਸਾਰਾ ਇਹ, ਤੇ ਡੇਲੀ ਵਿਕ ਜਾਂਦਾ ਹੈ?
ਹਾਂਜੀ, ਡੇਲੀ ਬਣਾਈਦਾ ਜੀ। ਹਾਂਜੀ, ਡੇਲੀ ਵਿੱਚ।
ਕਿਆ ਬਾਤ ਹੈ ਭਾਜੀ। ਸ਼ੁਰੂਆਤ ਕਦੋਂ ਹੋਈ ਸੀ ਸ਼ਾਪ ਦੀ ਇਹਦੀ?
ਤਕਰੀਬਨ ਪੱਚੀ ਕੁ ਸਾਲ ਦਾ ਮੈਨੂੰ ਹੋ ਗਿਆ ਜੀ ਇਸ ਸ਼ੋਪ ਤੇ, ਤੇ ਉਸ ਤੋਂ ਪਹਿਲਾਂ ਫਾਦਰ ਸਾਹਿਬ ਇਹ ਤਕਰੀਬਨ ਚਾਲੀ ਪੰਤਾਲੀ
ਅੱਛਾ ਜੀ, ਹਲੋ ਫਾਦਰ ਸਾਹਿਬ ਆ ਗਏ ਸਰ, ਆ ਜਾਓ ਪਲੀਜ਼। ਸਤਿ ਸ਼੍ਰੀ ਅਕਾਲ ਸਰ।
ਚਾਲੀ ਪੰਤਾਲੀ ਸਾਲ ਤੋਂ ਕੰਮ ਕਰ ਰਹੇ ਆ।
ਅੱਛਾ ਜੀ, ਤੇ ਇਹ ਆ ਜੀ ਬਾਈ ਹੁਣੀ ਜਿਨ੍ਹਾਂ ਨੇ ਇੱਥੇ ਇੱਕ ਜਾਗ ਲਾਈ ਆ ਜੀ ਬਰਫੀ ਦੀ, ਬੇਦੀ ਬਰਫੀ।
ਹਾਂ,
ਸਰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਰ ਸ਼ੁਰੂਆਤ ਕਦੋਂ ਹੋਈ ਸੀ? ਚਲੋ ਬੇਟੇ ਨੇ ਦੱਸ ਦਿੱਤਾ, ਹੁਣ ਤੁਸੀਂ ਦੱਸੋ ਵੀ ਸ਼ੁਰੂਆਤ ਕਦੋਂ ਹੋਈ ਹੈ ਸਰ ਇਸ ਚੀਜ਼ ਦੀ?
ਸ਼ੁਰੂਆਤ ਆਪਣੀ ਚੁਰਾਸੀ ਤੋਂ ਸ਼ੁਰੂ ਕੀਤਾ ਕੰਮ ਹੈ ਜੀ।
ਉੱਨੀ ਸੌ ਚੁਰਾਸੀ ਤੋਂ।
ਚੁਰਾਸੀ ਤੋਂ ਪਹਿਲਾਂ ਮੈਂ ਉਹਦੇ ਕੋਲ ਸੀ, ਬ੍ਰਾਹਮੀ ਕੋਲ ਹੁੰਦਾ ਸੀਗਾ, ਪੰਜਾਬ ਦਾ ਕੀਤਾ ਸੀ, ਉਹੀ ਕੁਆਲਿਟੀ ਇੱਥੇ ਰੱਖੀ ਹੋਈ ਹੈ ਜੋ ਉੱਥੇ ਸੀਗੀ।
ਅੱਛਾ ਜੀ, ਕਿਆ ਬਾਤ, ਵਾਹ ਜੀ ਵਾਹ।
ਹਾਂਜੀ ਹਾਂਜੀ।
ਬਾਈ ਬਣਾਉਣੇ ਸਿਰਫ ਦੋ ਤਿੰਨ ਆਈਟਮਾਂ ਬਣਾਉਂਦੇ ਹੋ, ਜ਼ਿਆਦਾ ਨਹੀਂ
ਬਸ ਜੀ, ਹਾਂ, ਸਰਦੀ 'ਚ ਦ- ਚਾਰ ਪੰਜ ਬਣ ਜਾਂਦੀਆਂ, ਗਰਮੀ 'ਚ ਦੋ ਤਿੰਨ ਬਣਦੀਆਂ ਬਸ।
ਜੀ? ਗਰਮੀ ਸਿਰਫ ਦੋ ਤਿੰਨ ਬਣਦੀਆਂ ਨੇ।
ਹਾਂਜੀ, ਸਰਦੀ 'ਚ ਮੰਨ ਲਓ ਪਿੰਨੀ ਹੋਈ, ਪੰਜੀਰੀ ਹੋਈ, ਬਰਫੀ ਹੋਈ, ਇਹ ਚੀਜ਼ਾਂ ਬਣਦੀਆਂ ਜੀ।
ਵਾਹ ਜੀ ਵਾਹ। ਹੂੰ ਬਾਈ ਅੱਜ ਦੇ ਟਾਈਮ ਦੇ ਵਿੱਚ ਨਾ ਮਿਲਾਵਟ ਬੜੀ ਆ, ਬਰਫੀ ਦੋ ਸੌ ਰੁਪਏ ਕਿੱਲੋ ਮਿਲ ਜਾਂਦੀ ਆ, ਰਸਗੁੱਲੇ ਗੁਲਾਬ ਜਾਮੁਨ ਸੌ ਰੁਪਏ ਕਿੱਲੋ ਮਿਲ ਜਾਂਦੇ ਆ, ਤੇ ਕਿਵੇਂ ਫਿਰ ਤੁਸੀਂ ਤੁਹਾਡੇ ਕੋਲ ਗਾਹਕ ਕਿਵੇਂ ਟਿਕਿਆ ਹੁੰਦਾ, ਕਿਵੇਂ ਕਿੱਦਾਂ ਚੱਲਦਾ?
ਮਿਲਦੀ ਮਿਲਦੀ, ਸਹੀ ਗੱਲ ਹੈ। ਸਾਡੇ ਕੋਲ ਇੱਕ ਤਾਂ ਜੀ ਸਾਨੂੰ ਤੁਹਾਨੂੰ ਕੁਆਲਿਟੀ ਦੇ ਹੁੰਦੀ ਹੈ ਸਾਡੀ, ਭਾਵੇਂ ਰੇਟ ਜੋ ਮਰਜ਼ੀ ਹੋਵੇ।
ਅੱਛਾ ਜੀ
ਪਿਸਤੇ ਦਾ, ਬਰਫੀ ਦਾ, ਕੋਈ ਦੁੱਧ ਦਾ, ਅਸੀਂ ਪਿਓਰ ਲਿਆਉਣਾ, ਜਿਹੜਾ ਘਿਓ ਵੀ ਅਸੀਂ ਪਿਓਰ ਲਿਆਉਂਦੇ ਹਾਂ, ਵੀ ਜਿਹੜਾ ਅਸੀਂ ਕੋਈ ਮਿਲਾਵਟ ਨਹੀਂ ਲੈਂਦੇ।
ਜੀ, ਅੱਛਾ ਅੱਛਾ ਜੀ, ਤੇ ਰੇਟ ਵੀ ਪੂਰਾ ਦੱਬ ਕੇ ਫਿਰ?
ਹਾਂਜੀ, ਰੇਟ ਪਰ ਹੈ ਨਾ, ਜਦੋਂ ਕੁਆਲਿਟੀ ਚੰਗੀ ਹੋਊਗੀ ਫਿਰ ਰੇਟ ਤਾਂ ਫਿਰ ਹੋਊਗਾ।
ਵਾਹ ਜੀ ਵਾਹ, ਕਿਆ ਬਾਤ ਹੈ। ਤੇ ਬਾਈ ਜੀ ਜਦੋਂ ਸ਼ੁਰੂਆਤ ਸੀ ਉਦੋਂ ਵੀ ਇਹੀ ਸ਼ਾਪ ਸੀ, ਛੋਟੀ ਵਾਲੀ ਸ਼ਾਪ ਹੀ ਸੀਗੀ?
ਹਾਂਜੀ ਹਾਂਜੀ, ਉਦੋਂ ਇਹੀ ਸੀ ਜੀ।
ਸ਼ੁਰੂ ਤੋਂ ਇਹੀ ਹੈ ਜੀ।
ਸ਼ੁਰੂ ਤੋਂ ਸ਼ੁਰੂਆਤ ਇਹੀ ਸ਼ੌਪ ਦੀ ਆ।
ਹਾਂ ਹਾਂਜੀ ਹਾਂਜੀ।
ਕਦੇ ਕਿਹਾ ਨਹੀਂ ਬੱਚਿਆਂ ਨੇ ਵੀ ਡੈਡੀ, ਵੱਡਿਆਂ ਵੱਡਿਆਂ ਬੰਦਿਆਂ ਨੇ ਚਾਰ ਚਾਰ ਮੰਜ਼ਲੀ ਸਟੋਰੀਆਂ ਬਣਾ ਲਈਆਂ, ਆਪਾਂ ਅੱਜ ਛੋਟੀ ਜਿਹੀ ਦੁਕਾਨ 'ਚ ਹੀ ਬੈਠੇ ਆ?
ਪਤਾ ਕੀ ਹੈ ਜੀ, ਆਪਦੀ ਮਿਹਨਤ ਦੀ ਤਾਂ ਇੰਨੀ ਵਧੀਆ ਜੀ, ਕਿ ਨਹੀਂ?
ਹਾਂਜੀ। ਨਹੀਂ, ਉਹ ਅੱਜ ਕੱਲ੍ਹ ਜਿਵੇਂ ਦੇਖਿਆ ਨਾ, ਏਸੀ ਵਾਲੇ ਕਾਊਂਟਰ ਲੱਗੇ ਹੋਏ ਆ, ਅਲੱਗ-ਅਲੱਗ ਤਰ੍ਹਾਂ ਦੀਆਂ ਵੰਨ ਸੁਵੰਨੀਆਂ ਮਠਿਆਈਆਂ ਪਈਆਂ ਹੋਈਆਂ ਨੇ, ਤੇ ਉਹ ਇਦਾਂ ਲੱਗਦੀਆਂ ਵੀ ਜਿਵੇਂ ਪਤਾ ਨਹੀਂ ਕਿਹੜੇ ਕਿੱਥੇ ਸੁਨਿਆਰੇ ਦੇ ਸ਼ੋਰੂਮ 'ਚ ਆ ਗਏ ਹੁੰਦੇ ਆ।
ਹਾਂਜੀ, ਹੁਣ ਤਾਂ ਹਾਂਜੀ ਹਾਂਜੀ। ਸਾਡੇ ਬਰਫੀ ਬਾਹਰ ਜਾਂਦੀ ਹੈ ਜੀ, ਕੋਈ ਅੱਜ ਤੱਕ ਹਫ਼ਤਾ ਦਸ ਦਿਨ ਲੱਗ ਜਾਂਦੇ ਆ, ਕੋਈ ਅੱਜ ਤੱਕ ਕੋਈ ਸ਼ਿਕਾਇਤ ਨਹੀਂ ਆਈ।
ਅੱਛਾ ਜੀ। ਓਕੇ ਜੀ।
ਹਾਂ
ਤੇ ਕਿੰਨੇ ਤੁਹਾਡੀ ਕਿੰਨੇ ਦਿਨ ਬਰਫੀ ਨਿਕਲ ਜਾਂਦੀ? ਦਸ ਪੰਦਰਾਂ ਦਿਨ ਕੱਢ ਜਾਂਦੀ ਹੈ ਆਰਾਮ ਨਾਲ?
ਹਾਂਜੀ
ਦਸ ਕੁ ਦਿਨ, ਦਸ ਦਿਨ ਕੱਢ ਜਾਂਦੀ ਹੈ ਜੀ ਖੋਏ ਦੀ ਬਰਫੀ,
ਦਸ ਪੰਦਰਾਂ ਦਿਨ।
ਹਾਂਜੀ ਹਾਂਜੀ, ਆਰਾਮ ਨਾਲ।
ਓਕੇ।
ਪੰਦਰਾਂ ਵੀਹ ਕੁ ਦਿਨ ਬੇਸਣ ਦੀ ਬਰਫੀ ਕੱਢ ਜਾਂਦੀ ਹੈ।
ਜਿਹੜੀ ਪਿੰਨੀ ਬਣਾਉਂਦੇ ਹੋ ਤੁਸੀਂ, ਪਿੰਨੀ ਉਹ ਆਟੇ ਦੀ ਹੁੰਦੀ ਹੈ ਜਾਂ ਖੋਏ ਦੀ ਹੁੰਦੀ ਹੈ?
ਹਾਂਜੀ। ਨਹੀਂ, ਉਹ ਹੁੰਦੀ ਆਟੇ ਦੀ ਹੈ, ਵਿੱਚ ਉਹਦੇ ਗੂੰਦ, ਖੋਆ, ਖਸਖਾਸ, ਡਰਾਈ ਫਰੂਟ ਸਭ ਕੁਝ ਪਾਇਆ, ਬਣਦੀ ਆਟੇ ਦੀ ਹੈ।
ਓਕੇ। ਅੱਛਾ, ਬਣਦੀ ਆ ਆਟਾ ਪਾ ਕੇ, ਜਿਵੇਂ ਖੋਏ ਵਿੱਚ ਮਿਕਸ ਕਰਕੇ ਆਟਾ ਘਰਾਂ 'ਚ ਬਣਦਾ, ਉਸ ਤਰੀਕੇ ਨਾਲ ਬਣਾਉਂਦੇ ਹੋ ਨਾ?
ਹਾਂ ਹਾਂਜੀ ਹਾਂਜੀ, ਭੁੰਨ ਕੇ ਦੇਸੀ ਘਿਓ 'ਚ ਫਿਰ ਬਣਾਈ।
ਅੱਛਾ ਜੀ, ਕਿਆ ਬਾਤ ਹੈ ਬਾਈ ਜੀ। ਹੁਣ ਤਾਂ ਆਪਾਂ ਪਹਿਲਾਂ ਬਰਫੀ ਦਿਖਾਈਏ ਜੀ ਮਾੜੀ ਜੀ,
ਹਾਂ, ਲਓ ਲਓ।
ਆਜੋ ਆਜੋ।
ਪਲੀਜ਼।
ਆਹ ਬਰਫੀ ਹੁਣ ਅੱਜ ਸ਼ਾਮ ਨੂੰ ਬਣੀ ਹੈ ਜੀ।
ਅੱਛਾ ਜੀ। ਓ ਹੋ ਹੋ।
ਜਿਹੜੀ ਕੱਲ ਬਣੀ ਸੀ ਉਹ ਹੁਣ ਖਤਮ ਹੈ ਸਟਾਕ, ਇਹ ਹੁਣ ਅੱਜ ਸ਼ਾਮ ਨੂੰ ਬਣਿਆ, ਇਹ ਕੱਲ੍ਹ ਵਾਸਤੇ ਤਿਆਰ ਹੈ।
ਬਈ ਜਿਹੜਾ ਇਹਦੇ ਵਿੱਚ ਨਿਸ਼ਾਨ ਚਾਹੀਦੇ ਕਾਹਦੇ ਆ ਰਹੇ ਨੇ?
ਇਹ ਪਿਸਤਾ ਹੋ ਜਾਂਦਾ ਜੀ।
ਇਸ ਤਰ੍ਹਾਂ ਜੀ।
ਅੱਛਾ, ਪਿਸਤੇ ਵਾਲੇ ਆ ਇਹ।
ਹਾਂ, ਇਹ ਪਿਸਤਾ ਹੁੰਦਾ ਜੀ, ਪਿਸ਼ੋਰੀ ਪਿਸਤਾ ਪਾਇਆ ਹੁੰਦਾ ਇਹਦੇ 'ਚ।
ਓਕੇ, ਠੀਕ ਹੈ ਜੀ।
ਹੂੰ। ਹੁਣ ਪਿੰਨੀਆਂ ਇੱਕ ਸ਼ੁਰੂ ਕੀਤੀਆਂ ਜੀ, ਹੁਣ ਮੌਸਮ ਜਿਵੇਂ ਜਿਵੇਂ ਚੇਂਜ ਹੋਈ ਜਾਂਦਾ।
ਅੱਛਾ। ਵਾਹ ਜੀ ਵਾਹ।
ਆ ਪਿੰਨੀਆਂ ਹੁਣ ਦੋ ਤਿੰਨ ਦਿਨ ਹੋਏ ਸ਼ੁਰੂ ਕੀਤੀਆਂ ਨੂੰ।
ਅੱਛਾ ਜੀ।
ਹਾਂ, ਤੇ ਪੰਜੀਰੀ ਵੀ ਗਾਂਹ ਸ਼ੁਰੂ ਕਰ ਦਾਂਗੇ ਜੀ।
ਕਿਆ ਬਾਤ ਹੈ। ਅੱਛਾ, ਵਾਹ।
ਹਾਂਜੀ, ਪੰਜੀਰੀ ਵੀ ਇੱਕ ਦਿਨ 'ਚ ਹੋ ਸਕਦਾ ਕੱਲ ਗਾਜਰਾਂ ਇਹ ਠੀਕ ਆ ਗਈਆਂ ਤੇ ਗਜਰੇਲਾ ਵੀ ਸ਼ੁਰੂ ਹੋ ਜੂ।
ਅੱਛਾ, ਗਜਰੇਲਾ ਵੀ ਜਲਦੀ ਸ਼ੁਰੂ ਹੋ ਜਾਣਾ ਹੈ।
ਹਾਂ, ਗਜਰੇਲਾ ਵੀ ਸ਼ੁਰੂ ਹੋ ਜੂ।
ਕਿਆ ਬਾਤ ਹੈ ਭਾਜੀ। ਟਾਈਮਿੰਗ ਕੀ ਹੁੰਦੀ ਹੈ ਇਹਦੀ?
ਟਾਈਮਿੰਗ ਸਵੇਰੇ ਅੱਠ ਵਜੇ ਤੋਂ ਰਾਤ ਨੂੰ ਨੌ ਵਜੇ ਤੱਕ ਜੀ।
ਸਵੇਰੇ ਅੱਠ ਵਜੇ ਤੋਂ ਲੈ ਕੇ ਸ਼ਾਮ ਨੂੰ ਰਾਤ ਨੂੰ ਨੌ ਵਜੇ ਤੱਕ।
ਰਾਤ ਨੂੰ ਨੌ ਵਜੇ ਤੱਕ ਜੀ।
ਅੱਛਾ, ਬਰਫੀ ਬਣਾਉਣੇ ਕਦੋਂ ਹੁੰਦੇ ਆ? ਕਿੰਨੇ ਵਜੇ ਬਰਫੀ ਬਣੀ ਤੁਹਾਡੀ?
ਬਰਫੀ ਤਕਰੀਬਨ ਜੀ ਸਵੇਰੇ ਦਸ ਕੁ ਵਜੇ ਦੁੱਧ ਆ ਜਾਂਦਾ, ਉਸ ਤੋਂ ਬਾਅਦ ਖੋਆ ਵੱਜਦਾ ਜੀ, ਤੇ ਤਿੰਨ ਚਾਰ ਕੁ ਵਜੇ ਬਰਫੀ ਸ਼ੁਰੂ ਕਰ ਦਈਦੀ ਹੈ ਜੀ।
ਜੀ।
ਚਾਰ ਸਾਢੇ ਚਾਰ ਵਜੇ ਬਰਫੀ ਬਣਾਉਣ ਲੱਗ ਪੈਂਦੇ ਸ਼ਾਮ ਨੂੰ ਜੀ।
ਅ, ਤੇ ਸ਼ਾਮ ਨੂੰ ਸ਼ਾਮ ਨੂੰ ਚਾਰ ਵਜੇ ਬਰਫੀ ਰੈਡੀ ਹੋ ਜਾਂਦੀ ਹੈ। ਅੱਛਾ, ਜੇ ਕਿਸੇ ਨੇ ਕੋਲ ਬਹਿ ਕੇ ਬਰਫੀ ਬਣਵਾਉਣੀ ਹੋਵੇ, ਬਣਵਾ ਦਿੰਦੇ ਹੋ?
ਸ਼ਾਮ ਨੂੰ ਚਾਰ ਵਜੇ ਬਰ ਬ- ਬਥੇਰੀ ਬਣਾ ਕੇ ਦੇਈਦੀ ਹੈ ਜੀ, ਪੰਜੀਰੀ ਵਗੈਰਾ ਬ- ਬ- ਬਹੁਤ ਕੁਝ ਬਣਾ ਕੇ ਦੇਈਦਾ, ਪਿੰਨੀਆਂ, ਪੰਜੀਰੀ। ਹੁਣ ਜਿਵੇਂ ਗਾਂਹ ਸਰਦੀ ਆ ਜਾਊਗੀ, ਫਿਰ ਕੋਈ ਆਪਦਾ ਸਮਾਨ ਲੈ ਆਉਂਦਾ ਜਾਂ ਕੋਈ ਸਾਨੂੰ ਆਰਡਰ ਦੇ ਜਾਂਦਾ, ਬਣਾ ਦਈਦੀ ਹੈ ਜੀ।
ਅੱਛਾ ਜੀ। ਫਿਰ ਤੁਸੀਂ ਆਪ ਹੀ ਬਣਾ ਦਿੰਦੇ ਹੋ ਜੀ?
ਹਾਂਜੀ, ਬਣਾ ਦਈਦੀ ਹੈ।
ਓਕੇ, ਤੇ ਆਪਣੇ ਸਮਾਨ ਦੀ ਕੀ ਤੁਸੀਂ ਉਹਨਾਂ ਕੋਲ ਲੈਂਦੇ ਹੋ ਫਿਰ, ਕਿੰਨੇ ਚਾਰਜ ਕਰਦੇ ਹੋ?
ਉਹ ਫਿਰ ਜਿੰਨਾ ਕੁ ਜੈਸਾ ਉਹਨਾਂ ਦਾ ਸਮਾਨ ਹੁੰਦਾ ਜੀ, ਉਸ ਹਿਸਾਬ ਦੇ ਉਹਨਾਂ ਕੋਲੋਂ ਮੰਨ ਲਓ ਚਾਰ ਸੌ ਰੁਪਏ ਕਿੱਲੋ ਦਾ ਲੈ ਲਈਦਾ ਜੀ, ਬਣਵਾਈ ਦਾ।
ਓਕੇ, ਉਹਦਾ ਪਿੰਨੀ ਦਾ ਕੀ ਰੇਟ ਹੈਗਾ ਤੁਹਾਡਾ?
ਇਹ ਛੇ ਸੌ ਰੁਪਏ ਕਿੱਲੋ ਹੈ ਜੀ।
ਛੇ ਸੌ ਰੁਪਏ ਕਿਲੋ।
ਹਾਂਜੀ, ਸਾਰਾ ਮਟੀਰੀਅਲ ਸਾਡਾ।
ਸਾਰਾ ਮਟੀਰੀਅਲ ਤੁਹਾਡਾ ਹੈ। ਤੇ ਬਰਫੀ ਦਾ ਕੀ ਰੇਟ ਹੈ?
ਇਹ ਬਰਫੀ ਹੁੰਦੀ ਹੈ ਜੀ ਪਿਸਤੇ ਵਾਲੀ, ਇਹ ਛੇ ਸੌ ਪੰਜਾਹ ਰੁਪਏ ਕਿੱਲੋ ਹੈ ਜੀ।
ਛੇ ਸੌ ਪੰਜਾਹ ਰੁਪਏ ਕਿਲੋ।
ਹਾਂਜੀ,
ਤੇ ਜਿਹੜੇ ਤੁਹਾਡੀ ਬੇਸਣ ਦੀ ਬਰਫੀ ਆ, ਉਹ ਤਾਂ ਕੀ ਰੇਟ ਆ?
ਉਹ ਛੇ ਸੌ ਰੁਪਏ ਕਿੱਲੋ ਹੈ ਜੀ।
ਬੇਸਣ ਦੀ ਬਰਫੀ ਵੀ ਛੇ ਸੌ?
ਉਹ ਘਿਓ ਬਹੁਤ ਮਹਿੰਗਾ ਹੋ ਗਿਆ ਜੀ,
ਦੇਸੀ ਲੋਕ, ਦੇਸੀ ਘਿਓ।
ਭਾਜੀ ਮੈਨੂੰ ਮੈਨੂੰ ਇੱਧਰ ਬਾਈ, ਇੱਧਰ ਆਓ, ਇੱਧਰ ਆਓ।
ਦੇਸੀ ਘਿਓ, ਪਿਓਰ ਦੇਸੀ ਘਿਓ ਦੀ ਹੈ ਜੀ।
ਪਹਿਲਾਂ ਮੈਨੂੰ ਗੱਲ ਦੱਸੋ ਇੱਕ। ਅਸੀਂ ਤੁਹਾਡੇ ਮੁਕਤਸਰ ਸਾਹਿਬ ਅੱਜ ਪਹਿਲੇ ਪਹਿਲਾ ਵਲੌਗ ਹੈ ਮੇਰਾ ਮੁਕਤਸਰ ਸਾਹਿਬ ਦਾ ਜੀ।
ਠੀਕ ਹੈ ਜੀ।
ਮੈਨੂੰ ਬਹੁਤ ਕਮੈਂਟ ਕੀਤੇ ਆ ਲੋਕਾਂ ਨੇ ਵੀ ਤੁਸੀਂ ਉੱਥੇ ਆ ਕੇ ਬੇਦੀ ਦੀ ਬਰਫੀ ਸ਼ੂਟ ਕਰੋ। ਅੱਛਾ, ਮੈਨੂੰ ਇਹ ਗੱਲ ਦੱਸੋ ਵੀ ਇੱਥੇ ਬਰਗਰ ਬਣਦੇ ਆ, ਉਹ ਵੀ ਦੇਸੀ ਘਿਓ ਵਾਲੇ, ਇੱਥੇ ਮੋਮੋਜ਼ ਬਣਦੇ, ਉਹ ਵੀ ਦੇਸੀ ਘਿਓ ਵਾਲੇ। ਇੱਥੇ ਕੀ ਚੱਕਰ ਕੀ ਹੈ ਵੀ ਇੱਥੇ ਤਾਈਓ ਦੇਸੀ ਘਿਓ ਮਹਿੰਗਾ ਹੋਇਆ ਲੱਗਦਾ, ਜਿਹੜਾ ਤੁਸੀਂ ਦੇਸੀ ਘਿਓ ਜ਼ਿਆਦਾ ਵਰਤਣ ਡਏ ਹੋ?
ਦੇਸੀ ਘਿਓ ਦਾ ਜੀ ਬੜੇ ਤਰ੍ਹਾਂ ਦਾ ਆਉਂਦਾ ਹੈ, ਕੁਆਲਿਟੀਆਂ ਬਹੁਤ ਤਰ੍ਹਾਂ ਦੀਆਂ ਆਉਂਦੀਆਂ ਪਈਆਂ।
ਅੱਛਾ ਜੀ। ਇੱਕ ਢਾਈ ਸੌ ਰੁਪਏ ਵਾਲਾ ਵੀ ਹੁੰਦਾ।
ਹਾਂ, ਬਹੁਤ ਤਰ੍ਹਾਂ ਦਾ ਆਉਂਦਾ ਪਿਆ ਜੀ।
ਆਹੋ।
ਬਹੁਤ ਤਰ੍ਹਾਂ ਦਾ ਕੁਆਲਿਟੀ ਆਉਂਦੀ ਵੀ ਹੈ। ਸਿਫਤੀ ਸਾਡੇ ਕੋਲ ਸ਼ੁਰੂ ਤੋਂ ਹੀ ਸਿਫਤੀ ਚੱਲੀ ਜਾਂਦਾ ਤੇ ਸਿਫਤੀ ਹੁਣ ਤੱਕ ਅਸੀਂ ਵਰਤੀ ਜਾਂਦੇ ਹਾਂ।
ਜੀ। ਅੱਛਾ, ਹਜੇ ਤੱਕ ਕੋਈ ਵਰਤ ਰਹੇ ਹੋ। ਕੀ ਰੇਟ ਪੈਂਦਾ ਉਹ?
ਨਹੀਂ, ਉਹ ਤਕਰੀਬਨ ਹੈਗਾ ਜੀ ਇਸ ਟਾਈਮ ਦਸ ਹਜ਼ਾਰ ਪੰਜ ਸੌ ਰੁਪਏ ਦਾ ਟੀਨ ਹੈ ਜੀ।
ਅੱਛਾ, ਦਸ ਹਜ਼ਾਰ
ਪੰਦਰਾਂ ਪੰਦਰਾਂ ਕਿਲੋ।
ਪੰਦਰਾਂ ਕਿ ਪੰਦਰਾਂ ਕਿਲੋ ਦਾ ਦਸ ਹਜ਼ਾਰ ਪੰਜ ਸੌ ਰੁਪਏ ਦਾ ਟੀਨ ਦਾ ਰੇਟ ਹੈ।
ਪੰਦਰਾਂ ਕਿਲੋ ਦਾ। ਠੀਕ ਹੈ। ਵਾਹ ਜੀ ਵਾਹ, ਬਹੁਤ ਵਧੀਆ ਭਾਜੀ।
ਹੂੰ
ਤੇ ਬਾਈ ਜੀ, ਹੁਣ ਸਾਨੂੰ ਤੁਸੀਂ ਇੱਕ ਕੰਮ ਕਰੋ ਜੀ, ਪਹਿਲਾਂ ਤਾਂ ਸਾਨੂੰ ਬਰਫੀ ਟੇਸਟ ਕਰਵਾਓ, ਠੀਕ ਹੈ ਜੀ? ਆਪਣੀ ਤੁਹਾਡੀ ਬ- ਬਰਫੀ ਹੋ ਗਈ, ਬੇਸਣ ਹੋ ਗਿਆ ਤੇ ਨਾਲ ਸਾਨੂੰ ਪਿੰਨੀ, ਕਿਉਂਕਿ
ਜ਼ਰੂਰ ਜੀ।
ਠੀਕ ਹੈ।
ਪਿੰਨੀਆਂ ਅੱਜ ਦੇ ਟਾਈਮ ਦੇ ਵਿੱਚ ਬਹੁਤ ਘੱਟ ਮਿਲਦੀਆਂ ਨੇ,
ਨਹੀਂ ਨਹੀਂ, ਹੁਣੇ ਤੁਹਾਨੂੰ ਟੇਸਟ ਕਰਕੇ ਦਿਖਾਉਂਦੇ ਆ ਜੀ।
ਹੈਨਾ? ਕਿਉਂਕਿ ਮੇਨ ਗੱਲ ਹੋਰ ਸਭ ਕੁਝ ਮਿਲਦਾ ਹੈ, ਪਰ ਪਿੰਨੀਆਂ ਵਗੈਰਾ ਜਿਹੜੀਆਂ ਚੀਜ਼ਾਂ ਘੱਟ ਮਿਲਦੀਆਂ ਨੇ ਇਹ ਚੀਜ਼।
ਆਹ ਪਲੇਟ। ਹਾਂ, ਨਹੀਂ ਠੀਕ।
ਤੇ ਦੁਕਾਨ ਤੁਹਾਨੂੰ ਜੇ ਦਿਖਾ ਦਈਏ ਅਸੀਂ, ਦੁਕਾਨ ਬਿਲਕੁਲ ਛੋਟੀ ਆ ਬਈ। ਕਿੰਨੇ ਬਾਈ ਕਿੰਨੇ ਦੀ ਹੋਊਗੀ ਇਹ?
ਇਹ ਹੈ ਜੀ ਛੇ ਫੁੱਟ ਚੌੜੀ ਹੈ ਜੀ।
ਆ ਛੇ ਫੁੱਟ ਹੈਗੀ ਆ?
ਹਾਂਜੀ, ਹੈਗੀ ਹੈ ਜੀ।
ਅੱਛਾ,
ਇਹ ਉਹ ਤਾਂ ਛੇ ਵੈਸੇ।
ਤੇ ਤਕਰੀਬਨ ਪੰਤਾਲੀ ਫੁੱਟ ਲਾਮ ਹੈ ਜੀ। ਆਹ ਪਿੰਨੀਆਂ ਦੇ ਬਰਫੀ ਰੱਖੀ ਬਟਾ ਇਹਦੇ ਦੋ ਦੋ ਪੀਸ ਮਿਲ ਕੇ ਗਏ ਜੀ।
ਪੰਤਾਲੀ ਕੁ ਫੁੱਟ ਲੰਮੀ ਆ। ਕਿਆ ਬਾਤ ਹੈ, ਕਿਆ ਬਾਤ ਹੈ ਭਾਜੀ।
ਆਹ ਪਿੰਨੀਆਂ ਆ ਗਈਆਂ ਜੀ, ਆਹ ਬੇਸਣ ਦੀ ਬਰਫੀ ਆ ਗਈ ਤੇ ਆਹ ਖੋਏ ਦੀ ਬਰਫੀ ਆ ਗਈ। ਤੇ ਹੁਣ ਤੁਸੀਂ ਟੇਸਟ ਕਰੋ ਤੇ ਫਿਰ ਆਪ ਦੱਸੋਗੇ ਜੀ।
ਖੋਏ ਦੀ ਬਰਫੀ। ਤੇ ਭਾਜੀ, ਮੇਨ ਗੱਲ ਅਸੀਂ ਤਾਂ ਟੇਸਟ ਜ਼ਰੂਰ ਕਰਾਂਗੇ, ਕਿਉਂਕਿ ਗੱਲ ਹੀ ਟੇਸਟ ਤੇ ਜਾ ਕੇ ਮੁੱਕਣੀ ਆ ਵੀ ਹਾਂ ਵੀ ਵਾਕਈ, ਕਿਉਂਕਿ ਅਸੀਂ ਪੰਜਾਬ ਦੀਆਂ ਟੌਪ ਦੀਆਂ ਬਰਫੀਆਂ ਚੈੱਕ ਕਰ ਚੁੱਕੇ ਹਾਂ ਜੀ, ਠੀਕ ਹੈ ਜੀ।
ਹਾਂ, ਟੇਸਟ ਜਾ ਕੇ ਮੁੱਕਣਗੇ। ਠੀਕ ਹੈ ਜੀ।
ਸਭ ਤੋਂ ਵੱਡੇ ਬ੍ਰਾਂਡ ਦਾ ਜਿਹਦਾ ਤੁਸੀਂ ਨਾਂ ਲਓਗੇ, ਉਹਦੀ ਬਰਫੀ ਅਸੀਂ ਚੈੱਕ ਕੀਤੀ ਹੋਊਗੀ, ਜਿਹੜੇ ਬਰਫੀ ਨੂੰ ਸਪੈਸ਼ਲ ਬਣਾਉਂਦੇ ਨੇ। ਤੇ ਜੇ ਤੁਹਾਡੀ ਕੋਈ ਬਰਫੀ ਰਿਕਮੈਂਡ ਕੀਤੀ ਆ ਤੇ ਕੋਈ ਨਾ ਕੋਈ ਤਾਂ ਵਜ੍ਹਾ ਹੋਊਗੀ ਭਾਜੀ, ਕੋਈ ਨਾ ਕੋਈ ਤਾਂ ਗੱਲ ਹੋਊਗੀ, ਤਾਂ ਹੀ ਉਹ ਗੱਲਾਂ ਹੁੰਦੀਆਂ।
ਬਿਲਕੁਲ ਜੀ, ਬਿਲਕੁਲ। ਬਿਲਕੁਲ ਜੀ।
ਜੇ ਜਿੱਦਾਂ ਕੋਈ ਗੱਲ ਨਾ ਹੋਵੇ ਤਾਂ ਫਿਰ ਫਾਇਦਾ ਕੀ ਹੈ ਨਾ?
ਹਾਂ, ਇਹ ਤਾਂ ਹੈ ਜੀ, ਇਹ ਤਾਂ।
ਤੇ ਚਲੋ ਜੀ, ਹੁਣ ਆਪਾਂ ਕਰਦੇ ਹਾਂ ਜੀ ਟੇਸਟ।
ਤੁਸੀਂ ਟੇਸਟ ਕਰੋ ਜੀ।
Thank you so much ਭਾਜੀ। ਚਾਹੁੰਦਾ ਵੀ ਪਹਿਲਾਂ ਜਿਹੜੀ ਹੈਗੀ ਆ ਰਜਤ ਭਾਈ ਟੇਸਟ ਕਰਨ। ਭਾਜੀ, ਕਿੱਦਾਂ, ਕੀ ਹਾਲ ਚਾਲ ਆ?
ਵਧੀਆ ਜੀ, ਵਧੀਆ, ਬਹੁਤ ਵਧੀਆ ਭਾਜੀ,
ਤੇ ਮੁਕਤਸਰ ਸਾਹਿਬ ਦਾ ਦੱਸੋ ਸਫ਼ਰ ਕਿਵੇਂ?
ਵਧੀਆ, ਗੁੱਡ। ਅੱਜ ਮਤਲਬ ਪਹੁੰਚਦੇ ਪਹੁੰਚਦੇ ਤੂਫਾਨੀ ਬਾਰਿਸ਼ ਦੇਖ ਲਈ।
ਗੜੇ ਵਾਲੀ ਬਾਰਿਸ਼ ਆ ਗਈ ਹੈ।
ਹਾਂਜੀ,
ਇੱਕ ਮੇਨ ਗਲੀ ਵੀ ਦੇਖੀ ਆਪਾਂ ਜਿੱਥੇ ਪਾਣੀ ਉਹ ਪਾਣੀ ਸੀ,
ਬਿਲਕੁਲ ਸ਼ਾਰਟਕਟ ਲੈ ਕੇ ਆਏ ਜਿੱਥੋਂ ਆਪਾਂ।
ਸ਼ਾਰਟਕਟ ਲੈ ਕੇ ਆਏ ਆ। ਕੀ ਬਾਤ ਹੈ।
ਤੇ ਚਲੋ ਪਲੇਟ ਹੁਣ ਰੈਡੀ ਹੈ ਹਨਾ?
ਰੈਡੀ ਆ ਭਾਜੀ, ਕਰੋ ਟੇਸਟ।
ਇਹ 'ਚ ਕੀ ਕੀ ਮਿਲਕ ਕੇ ਕੀ ਕਰਾਂ ਪਹਿਲਾਂ ਟੇਸਟ ਦੱਸੋ।
ਭਾਜੀ, ਮਿਲ ਕੇ ਇੱਕ ਪਿੰਨੀ, ਬੇਸਣ ਤੇ ਬਰਫੀ, ਜੋ ਮਰਜ਼ੀ ਕਰੋ, ਜੋ ਤੁਹਾਡੇ ਮਨ ਨੂੰ ਪਸੰਦ ਆ ਭਾਜੀ।
ਚਲੋ
ਅੱਛਾ, ਸਾਰਾ ਕੁਝ ਦੇਸੀ ਘਿਓ ਦਾ ਭਾਜੀ ਨਾਲੇ।
ਆ ਮੈਨੂੰ ਬਹੁਤ ਵਧੀਆ ਲੱਗ ਰਿਹਾ, ਇਹਦੇ ਨਾਲ ਨੇੜੇ ਸੀ। ਹੂੰ, ਬਹੁਤ ਵਧੀਆ ਭਾਜੀ,
ਭਾਜੀ, ਹੈ ਗੱਲਬਾਤ ਕੋਈ?
ਐਨ ਵਧੀਆ।
ਅੱਛਾ,
ਤੇ ਹੁਣ ਆਨੇ ਆਪਾਂ ਇਹਦੇ ਵੱਲ। ਹੁਣ ਬੇਸਣ ਦੀ ਜੇ ਗੱਲ ਕਰਾਂ ਤਾਂ ਮੈਨੂੰ ਮਤਲਬ ਮਿੱਠਾ ਤੁਹਾਨੂੰ ਪਤਾ ਮੈਨੂੰ ਜ਼ਿਆਦਾ ਖਾਣ ਦਾ ਸ਼ੌਕੀਨ ਹੈ, ਐਕਸਪਲੇਨ ਮੈਨੂੰ ਕਰਨਾ ਨਹੀਂ ਆਉਂਦਾ, ਪਰ ਬਹੁਤ ਵਧੀਆ।
ਹਾਂ, ਬਰਫੀ ਬਰਫੀ ਚੈੱਕ ਕਰੋ ਵੀ।
ਤੇ ਜਿੱਦਾਂ ਹੁੰਦਾ ਇੱਕਦਮ ਰਾੜੀ ਹੋਈ ਹੁੰਦੀ ਨਾ, ਉਦਾਂ
ਹੂੰ, ਕੜੀ ਹੋਈ
ਕੜੀ ਹੋਈ। ਹੂੰ,
ਹੈ ਕੋਈ ਗੱਲਬਾਤ?
ਬਹੁਤ ਵਧੀਆ, ਪੂਰੀ ਗੱਲਬਾਤ ਹੈ, ਜ਼ਬਰਦਸਤ ਜ਼ਬਰਦਸਤ।
ਜ਼ਬਰਦਸਤ, ਕਿਆ ਬਾਤ ਹੈ ਭਾਜੀ। ਤੇ ਅੱਜ ਲੈ ਕੇ ਕੌਣ ਆਇਆ ਸਾਨੂੰ ਇੱਧਰ? ਬਾਈ ਹੁਣੀ ਨੇ। ਭਾਜੀ ਕੀ ਹਾਲ ਚਾਲ ਹੈ?
ਵਧੀਆ ਭਾਜੀ, ਬਹੁਤ ਵਧੀਆ, ਤੁਸੀਂ ਸੁਣਾਓ?
ਬਾਈ ਹੁਣੀ ਟੈਟੂ ਆਰਟਿਸਟ ਨੇ ਤੇ ਬੜੀ ਔਖਾ ਟਾਈਮ ਮਿਲਿਆ ਸਾਨੂੰ ਭਰਾ ਦਾ ਅੱਜ, ਤੇ ਬਾਰਿਸ਼ ਹੋਣ ਲੱਗ ਪਈ ਸੀਗੀ ਤੇ ਬਾਈ ਹੁਣੀ ਕਹਿੰਦੇ ਵੀ ਬਾਈ ਦੀ ਸਿਹਤ ਜ਼ਿਆਦਾ ਬਿਮਾਰ ਚੱਲਣ ਡਈ ਆ, ਮਹੀਨੇ ਕੁ ਤੋਂ ਬਾਈ ਹੁਣੀ ਬਿਮਾਰ ਨੇ।
ਕੋਈ ਗੱਲ
ਕਿਉਂ ਭਾਜੀ?
ਹਾਂਜੀ,
ਚਲੋ ਭਾਈ, ਅਸੀਂ ਦੁਆ ਕਰਦੇ ਜਲਦੀ ਜਲਦੀ ਤੁਸੀਂ ਠੀਕ ਹੋਵੋ, ਠੀਕ ਹੈ ਜੀ। ਤੇ ਤੇ ਲਓ ਜੀ, ਫਾਈਨਲੀ ਸਾਡੇ ਕੋਲ ਆਪਣੀ ਜਿਹੜੀ ਪਲੇਟ ਸੀਗੀ ਜਿਹੜੀ ਆਪਣੀ ਆ ਗਈ।
ਓਕੇ ਜੀ।
ਹੁਣ ਪਹਿਲਾਂ ਤਾਂ ਬਾਈ ਹੁਣਾਂ ਦਾ ਬੇਸਨ ਜਿਹੜਾ ਆ ਉਹ ਚੈੱਕ ਜ਼ਰੂਰ ਕਰਨਾ ਬਣਦਾ ਹੈ ਵੀ ਉਹ ਜ਼ਰੂਰੀ ਹੈ ਮੇਨ। ਹੂੰ ਤੇ ਵਾਕਈ ਬਾਈ ਜਿਵੇਂ ਤੁਸੀਂ ਕਹਿੰਦਾ ਰੜਿਆ ਹੋਇਆ, ਕੜਿਆ ਹੋਇਆ ਜਿਹਨੂੰ ਕਹਿੰਦੇ, ਉਹ ਵਾਕਈ ਉਹ ਸਵਾਦ ਪੂਰਾ ਜ਼ਬਰਦਸਤ ਆ ਰਿਹਾ। ਤੇ ਇਹ ਹੈ ਜੀ ਇਹਨਾਂ ਦੀ ਮੇਨ ਬਰਫੀ ਜਿਹੜੀ ਸਾਨੂੰ ਐਡੀ ਦੂਰ ਖਿੱਚ ਕੇ ਲੈ ਕੇ ਆਈ ਹੈ। ਇਹ ਜੇ ਖਾਧੀ ਨਾ ਤਾਂ ਫਿਰ ਫਾਇਦਾ ਕੋਈ ਨਹੀਂ। ਹੂੰ
ਕਿਆ ਬਾਤ ਹੈ ਭਾਜੀ।
ਇਹਦੇ ਚ ਨਮਕੀਨ ਫਲੇਵਰ ਆ ਰਿਹਾ, ਉਹ ਕਾਹਦਾ ਉਹ?
ਇਹ ਪਿਸਤਾ ਤੇ ਉਹਨੂੰ ਅੰਦਰ ਹੀ ਦੁੱਧ ਦਾ।
ਅੱਛਾ, ਪਿਓਰ ਦੁੱਧ ਦਾ ਫਲੇਵਰ ਹੈ ਇਹ, ਕਿਤੇ ਵੈਸੇ ਹਲਕਾ ਜਿਹਾ ਕੋਈ ਨਮਕ ਛਿੜਕ ਦਿੰਦਾ?
ਹਾਂ, ਪਿਓਰ ਪਿਓਰ, ਹਾਂ। ਨਹੀਂ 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 ਨਹੀਂ, ਪਿਓਰ ਦੁੱਧ ਦਾ ਉਵੇਂ ਖੋਆ ਮਾਰੀ ਦਾ, ਉਵੇਂ ਉਹਦੀ ਬਰਫੀ ਬਣਾਈ।
ਅੱਛਾ, ਮਤਲਬ ਇਹਦੇ ਵਿੱਚ ਕੁਝ ਹੋਰ ਐਕਸਟਰਾ ਨਹੀਂ ਤੁਸੀਂ ਐਡ
ਨਹੀਂ ਨਹੀਂ, ਕੁਛ ਨਹੀਂ।
ਬਾਹਰ। ਤੇ ਆਇਆ ਜੀ ਇਹਨਾਂ ਦਾ ਬਾਈ ਉਹਨਾਂ ਦਾ ਮਿਲਕ ਕੇਕ, ਤੇ ਮਾਰਕੀਟ ਦੇ ਵਿੱਚ ਇਹ ਦੋ ਸੌ ਰੁਪਏ ਕਿਲੋ ਵੀ ਮਿਲਦਾ ਆ।
ਮਿਲਕ
ਤੇ ਬਾਈ ਦਾ ਹੁਣ ਬਾਈ ਤੁਹਾਡਾ ਕੀ ਰੇਟ ਆ ਇਹ?
ਇਹ ਛੇ ਸੌ ਪੰਜਾਹ ਰੁਪਏ ਕਿਲੋ।
ਓਰੀਜਨਲ ਜਿਹੜੀ ਚੀਜ਼ ਆ ਉਹ ਛੇ ਸੌ ਪੰਜਾਹ ਰੁਪਏ ਦੀ ਮਿਲਣੀ ਆ, ਠੀਕ ਹੈ ਜੀ। ਜਿਹੜੀ ਡੁਪਲੀਕੇਟ ਆ ਉਹ ਤੁਹਾਨੂੰ ਹਰੇਕ ਜਗ੍ਹਾ ਦੋ ਸੌ ਰੁਪਏ ਦੀ ਮਿਲ ਜਾਣੀ ਹੈ। ਹੂੰ ਅਸਲ ਦੇ ਵਿੱਚ ਨਾ ਇੰਨੇ ਕੁ ਮਠਿਆਈਆਂ ਟੇਸਟ ਕਰਨੀਆਂ, ਉਹ ਤਾਂ ਨਾ ਹੱਥ ਲਾ ਕੇ ਦੱਸ ਦਿੰਦਾ ਵੀ ਕਿਹੜੀ ਚੀਜ਼ ਕਿਸ ਕੁਆਲਿਟੀ ਦੀ ਹੈ। ਨਹੀਂ, ਵਾਕਈ ਤੁਸੀਂ ਬਹੁਤ ਜ਼ਬਰਦਸਤ ਕੁਆਲਿਟੀ ਦੀ ਤੁਸੀਂ ਚੀਜ਼ ਬਣਾ ਰਹੇ ਹੋ। ਆਹ ਪਿੰਨੀ ਮੇਰੀ ਹੋ ਗਈ ਭਾਜੀ, ਆਹ ਨੂੰ ਸੰਭਾਲ ਲਿਓ ਤੁਸੀਂ ਹੁਣ। Thank you so much. ਤੇ ਮੇਨ ਗੱਲ ਇਹ ਚੀਜ਼ ਦੀ ਹੁੰਦੀ ਆ ਵੀ ਕਹਿੰਦੇ ਨਾ ਨੀਤ ਨਾਲ ਕੋਈ ਚੀਜ਼ ਬਣਾਓ ਤਾਂ ਉਹ ਵਾਕਈ ਬਹੁਤ ਵਿਕਦੀ ਆ। ਤੇ ਉਹੀ ਚੀਜ਼ ਭਰਾ ਭਰਾ ਉਹਨਾਂ ਦੀ ਆ, ਭਾਈ ਉਹਨਾਂ ਦੇ ਕੋਲ ਡੇਲੀ ਬਰਫੀ ਜਿਹੜੀ ਬਣਦੀ ਆ ਡੇਲੀ ਵਿਕਦੀ ਆ। ਤੇ ਇਹਨਾਂ ਦੇ ਕੋਲ ਇਹ ਨਹੀਂ ਹੈਗਾ ਵੀ ਅੱਜ ਦੀ ਬਰਫੀ ਕੱਲ੍ਹ ਤੱਕ ਬਚ ਜੂ। ਕਿਉਂ ਭਾਜੀ?
ਨਹੀਂ, ਤੁਹਾਨੂੰ ਦਿਖਾਇਆ ਬਸ, ਹੁਣ ਜਿਹੜੀ ਅੱਜ ਬਣੀ ਆ ਉਹ ਸਵੇਰੇ ਵਿਕ ਗਈ ਬਸ।
ਰੂਟੀਨ 'ਚ ਉਹ ਸਵੇਰੇ ਵਿਕ ਜਾਣੀ ਆ, ਸਵੇਰੇ ਕੱਲ੍ਹ ਨੂੰ ਜਿਹੜੀ ਬਣਨੀ ਆ ਉਹ ਪਰਸੋਂ ਵਿਕ ਜਾਣੀ ਆ।
ਹਾਂ, ਜਿਹੜੀ ਕੱਲ ਬਣੀ ਸੀ ਉਹ, ਹਾਂ, ਬਸ ਉਹ ਰੂਟੀਨ ਉਵੇਂ ਚੱਲਦਾ।
ਤੇ ਬਸ ਇਹ ਚੀਜ਼ ਚਾਹੀਦੀ ਆ ਵੀ ਨਾਲ ਨਾਲ ਜਿਹੜੇ ਸਮਾਨ ਵਿਕੀ ਜਾਵੇ, ਨਾਲ ਨਾਲ ਬਣੀ ਜਾਵੇ, ਓਰੀਜਨਲ ਚੀਜ਼ ਜਿਹੜੀ ਹੈਗੀ ਆ ਲੋਕਾਂ ਤੱਕ ਉਹ ਪਹੁੰਚ ਹੁੰਦੀ ਰਹੇ।
ਨਹੀਂ
ਤੇ ਹੁਣ ਵਾਰੀ ਆ ਗਈ ਪਿੰਨੀ ਦੀ, ਪਿੰਨੀ ਟੇਸਟ ਕਰਦੇ ਆ। ਹੂੰ ਕੀ ਬਾਤ ਬਈ, ਕੀ ਕੀ ਪਾਇਆ ਇਹਦੇ?
ਇਹ 'ਚ ਜੀ ਗੂੰਦ, ਖਸਖਾਸ, ਖੋਆ, ਡਰਾਈ ਫਰੂਟ ਤੇ ਆਟਾ ਦੇਸੀ ਘਿਓ ਪਾਇਆ।
ਅੱਛਾ, ਆਟਾ ਦੇਸੀ ਘਿਓ ਦੇ ਵਿੱਚ ਭੁੰਨ ਕੇ
ਦੇਸੀ ਘਿਓ ਤੇ ਡਰਾਈ ਫਰੂਟ ਪਾਇਆ ਤੇ ਗੂੰਦ ਪਾਈ ਤੇ ਖਸਖਾਸ ਪਾਈ ਹੈ।
ਅਤੇ ਖਸਖਸ ਪਾਉਂਦੇ ਨਾਲ।
ਹਾਂਜੀ।
ਖੋਆ ਥੋੜਾ ਕਾਫੀ ਘੱਟ ਮਾਤਰਾ ਵਿੱਚ ਪਾਉਣਾ ਨਾ।
ਖੋਆ ਫਿਰ ਹੈ ਨਾ ਜੀ, ਇਹ ਥੋੜ੍ਹੇ ਜ਼ਿਆਦਾ ਦਿਨ ਕੱਢ ਜਾਂਦੀ ਹੈ, ਤੇ ਜੋ ਖੋਆ ਜ਼ਿਆਦਾ ਪਾਵਾਂਗੇ ਫਿਰ ਉਹ ਜਲਦੀ ਖਰਾਬ ਹੋ ਜਾਏਗੀ।
ਅੱਛਾ, ਫਿਰ ਉਹ ਜਲਦੀ ਖਰਾਬ ਹੋ ਜਾਂਦਾ।
ਹਾਂਜੀ।
ਉਹਦਾ ਇਹਦੀ ਕਿੰਨੀ ਇਹਦੀ ਕਿੰਨੀ ਲਾਈਫ ਹੈਗੀ ਹੈ ਜੀ?
ਇਹਦੀ ਹੈਗੀ ਹੈ ਜੀ ਪੰਦਰਾਂ ਕੁ ਦਿਨ ਦੀ।
ਪੰਦਰਾਂ ਕੁ ਦਿਨ ਦੀ ਸ਼ੈਲਫ ਲਾਈਫ ਹੈ,
ਜੇ ਖੋਆ ਆਪਾਂ ਜ਼ਿਆਦਾ ਪਾ ਦਾਂਗੇ ਫਿਰ ਉਹ ਦਸ ਸੱਤ ਅੱਠ ਦਿਨ ਹੀ ਕੱਢਦੀ ਹੈ।
ਦਸ ਦਸ ਦਿਨ ਰਹਿ ਜਾਣੀ ਹੈ।
ਹਾਂ, ਦਸ ਕੁ ਦਿਨ ਰਹਿ ਜਾਂਦੀ।
ਤਾਂਹੀਓ ਪਿੰਡਾਂ 'ਚ ਜਿਹੜੀਆਂ ਬਜ਼ੁਰਗ ਲੇਡੀਜ਼ ਹੁੰਦੀਆਂ, ਆਟਾ ਜ਼ਿਆਦਾ ਪਾਉਂਦੀਆਂ ਘਿਓ ਦੇ ਦੁੱਧ ਉਹਦੇ ਵਿੱਚ, ਆਪਣੇ ਖੋਏ ਦੇ ਵਿੱਚ, ਵੀ ਜਿਹਦੇ ਨਾਲ ਉਹ ਲੰਮੀ ਲਾਈਫ ਜਿਹੜੀ ਹੈਗੀ ਆ ਉਹ ਕੱਢ ਜਾਂਦੀ ਹੈ।
ਹਾਂ, ਲੰਮੀ ਲਾਈਫ ਕੱਢ ਨਿਕਲ ਜਾਂਦਾ ਜੀ, ਨਿਕਲ ਜਾਂਦਾ।
ਉਹ ਦੋ ਦੋ ਮਹੀਨੇ ਵੀ ਨਿਕਲ ਜਾਂਦੇ ਹੁੰਦੇ ਹੈਗੇ ਨਾ ਜਿਹੜੇ ਲੇਡੀਜ਼ ਘਰੇ ਬਣਾਉਂਦੇ ਨੇ।
ਆਹ ਸਰਦੀਆਂ 'ਚ ਫਿਰ ਇੱਕ ਇੱਕ ਦੋ ਦੋ ਵਾਰੀ ਬਣਦੀਆਂ ਇਹ, ਫਿਰ ਉਹ ਜਿਵੇਂ ਮੰਨ ਲਓ ਘਰਾਂ ਦੇ ਵਿੱਚ ਬਣਾਉਣੀਆਂ, ਹੁਣ ਆਪਣੇ ਕੋਲ ਤਾਂ ਰੂਟੀਨ 'ਚ ਰੋਜ਼ ਹੀ ਬਣਦੀਆਂ ਇਹ।
ਬਿਲਕੁਲ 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 ਜੀ। ਭਾਈ ਜੀ, ਇੱਧਰ ਆਓ ਤੁਸੀਂ ਅੱਗੇ।
ਹਾਂਜੀ।
Thank you so much ਜੀ, ਬਹੁਤ ਵਧੀਆ ਲੱਗਾ ਤੁਹਾਡਾ ਇੰਨਾ ਕੁ ਵਧੀਆ ਸਵਾਦ ਖਾ ਕੇ ਮਜ਼ਾ ਆ ਗਿਆ ਭਾਜੀ। ਵਾਕਿਆ ਤੁਸੀਂ ਜੋ ਪਿਓਰਟੀ ਬਣਾ ਰਹੇ ਹੋ, ਅਸੀਂ ਚਾਹੁੰਦੇ ਵੀ ਤੁਸੀਂ ਐਵੇਂ ਹੀ ਸਾਲਾਂ ਤੱਕ ਬਣਾਓ ਤੇ ਸਦੀਆਂ ਤੱਕ ਯਾਦ ਰਹਿਣ।
ਨਹੀਂ, ਇਹੀ ਬਣੇ ਬੱਚੇ ਬੱਚੇ ਵੀ ਇਹੋ ਬਣਾਉਣਗੇ ਜੀ,
ਪਿੰਨੀਆਂ ਬਾਈ ਕਿਲੋ।
ਕਿਆ ਬਾਤ ਹੈ ਭਾਜੀ, ਕਿਆ ਬਾਤ ਹੈ।
ਬੱਚੇ ਵੀ ਬਣਾਉਣਗੇ।
ਅੱਛਾ, ਅਗਲੀ ਅਗਲੀ ਪੀੜ੍ਹੀ ਹੁਣ ਇਹ ਤੁਹਾਡੀ ਪੀੜ੍ਹੀ ਤਾਂ ਆ ਗਈ, ਹੁਣ ਇਹਨਾਂ ਦੀ ਅਗਲੀ ਪੀੜ੍ਹੀ ਪੋਤਾ ਤੁਹਾਡਾ ਆ ਰਿਹਾ ਇੱਥੇ।
ਹਾਂ ਜੀ, ਇਹ ਮੇਰੇ ਪੋਤਾ ਸਾਡਾ ਜੀ, ਇਹ ਸਾਡੇ ਨਾਲ।
ਅੱਛਾ, ਆ ਜਾ, ਪੋਤੇ ਨਾਲ ਵੀ ਗੱਲ ਕਰਦੇ। ਭਾਈ ਇੱਧਰ ਆ ਜਰਾ। ਕਿਵੇਂ, ਕੀ ਹਾਲ ਭਾਈ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ। ਕਿਹੜੀ ਕਲਾਸ ਪੜ੍ਹਦੇ ਹੋ?
ਮੈਂ ਪਲੱਸ ਟੂ ਕਰ ਲਈ ਹੈ ਜੀ।
ਪਲੱਸ ਟੂ ਕਰ ਲਈ ਆ। ਅੱਛਾ, ਇਹ ਹੈਗਾ ਤੁਹਾਡਾ ਜੱਦੀ ਪੁਸ਼ਤੀ ਕੰਮ, ਤੇ ਇਹਨੂੰ ਸੰਭਾਲੋਗੇ ਨਾਲ ਹੋਗੇ ਜਾਂ ਕਿਵੇਂ, ਬਾਹਰ ਜਾਣਾ?
ਜੱਦੀ ਕੰਮ ਹੈ। ਇੱਕ ਵਾਰੀ ਤਾਂ ਜੀ ਪਲਾਨ ਤਾਂ ਬਾਹਰ ਦਾ ਹੀ ਆ।
ਅੱਛਾ
ਉੱਥੇ ਵੀ ਸੋਚਿਆ ਵੀ ਬਾਹਰ ਜਾ ਕੇ ਕੰਮ ਕਰਾਂਗੇ, ਇਹ ਵੀ ਬਾਹਰ ਦਿਖਾਵਾਂਗੇ ਲੋਕਾਂ ਨੂੰ।
ਅੱਛਾ,
ਵੈਸੇ ਤਾਂ ਬਹੁਤਾਂ ਨੇ ਟੇਸਟ ਕੀਤੀ ਹੈ, ਬਾਹਰ ਜਾਂਦੀ ਹੈ, ਹਰ ਦੇਸ਼ 'ਚ ਗਈ ਹੈ ਬਰਫੀ ਆਪਣੀ।
ਵਾਹ ਜੀ ਵਾਹ। ਅੱਛਾ,
ਪਰ ਫਿਰ ਵੀ ਆਪਾਂ ਨੂੰ ਇੱਦਾਂ ਵੀ ਆਪਾਂ ਬਾਹਰ ਕੰਮ ਕਰੀਏ, ਇਹ ਪਤਾ ਲੱਗੇ ਵੀ ਲੋਕਾਂ ਨੂੰ ਪਿਓਰਟੀ ਕੀ ਹੈ ਚੀਜ਼ ਦੀ।
ਵਾਹ ਜੀ। ਮਤਲਬ ਇਹ ਬ੍ਰਾਂਡ ਜਿਹੜਾ ਤੁਸੀਂ ਬਾਹਰ ਵੀ ਉਹ ਲੋਕਾਂ ਤੱਕ ਪਹੁੰਚਾਈਏ, ਹੈਨਾ?
ਜ਼ਰੂਰ, ਹਾਂਜੀ, ਸਹੀ ਗੱਲ ਹੈ।
ਕਿਆ ਬਾਤ ਹੈ, ਬਹੁਤ ਵਧੀਆ। ਮੈਂ ਚਾਹੁੰਦਾ ਵੀ ਤੁਸੀਂ ਇੱਥੇ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਕਰੋ ਭਾਜੀ, ਬਹੁਤ ਵਧੀਆ ਲੱਗਾ। ਤੇ ਸਾਡਾ ਪਹਿਲਾ ਵਲੌਗ ਹੈਗਾ ਆ ਜੀ ਸ਼੍ਰੀ ਮੁਕਤਸਰ ਸਾਹਿਬ ਦਾ, ਤੇ ਤੁਸੀਂ ਸਾਨੂੰ ਹੋਰ ਵੀ ਸਾਨੂੰ ਕਮੈਂਟ ਕਰਕੇ ਨਾਲ ਨਾਲ ਦੱਸ ਦਿਓ ਬੈਸਟ ਪਲੇਸਿਸ ਮੁਕਤਸਰ ਸਾਹਿਬ ਦੇ ਵਿੱਚ ਕਿਹੜੀਆਂ ਕਿਹੜੀਆਂ ਨੇ, ਜੋ ਜੋ ਅਸੀਂ ਸ਼ੂਟ ਕਰ ਸਕਦੇ ਹੋਈਏ ਤੇ ਜੋ ਅਸੀਂ ਵਧੀਆ ਤਰੀਕੇ ਨਾਲ ਬਣਾ ਸਕੀਏ। ਸੋ ਹੁਣ ਤੁਸੀਂ ਕਰਨਾ ਕੀ ਹੈ ਜੀ, ਵੀਡੀਓ ਨੂੰ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਥੋੜਾ ਜਿਹਾ ਕਮੈਂਟ ਕਰਕੇ ਦੱਸਿਓ ਵੀ ਤੁਸੀਂ ਸਾਡੀ ਵੀਡੀਓ ਕਿਹੜੇ ਏਰੀਆ ਦੇ ਵਿੱਚੋਂ, ਕਿਹੜੇ ਸ਼ਹਿਰ ਦੇ ਵਿੱਚੋਂ, ਕਿਹੜੇ ਦੇਸ਼ ਦੇ ਵਿੱਚੋਂ ਤੁਸੀਂ ਦੇਖ ਰਹੇ ਹੋ ਜੀ। Thank you so much.